ਕਦੇ ਫਕਰ ਦੇ ਹਾਲ ਨੂੰ ਛੇੜੀਏ ਨਾ।
ਕਦੇ ਫਕਰ ਦੇ ਹਾਲ ਨੂੰ ਛੇੜੀਏ ਨਾ, ਫਕਰ ਹਾਲ ਤੋਂ ਭਾਵੇਂ ਬੇਹਾਲ ਹੋਵੇ। ਉਹ ਨਾ ਛੇੜੀਏ ਫਕੀਰ ਦੀ ਗੋਦੜੀ ਨੂੰ, ਕੀ ਪਤਾ ਗੋਦੜੀ ਦੇ ਵਿੱਚ ਕੋਈ ਲਾਲ ਹੋਵੇ।
ਕਦੇ ਫਕਰ ਦੇ ਹਾਲ ਨੂੰ ਛੇੜੀਏ, ਹੋ ਫਕਰ ਹਾਲ ਤੋਂ ਭਾਵੇਂ ਬੇਹਾਲ ਹੋਵੇ। ਆ ਨਾ ਛੇੜੀਏ ਫਕੀਰ ਦੀ ਗੋਦੜੀ ਨੂੰ, ਤੇ ਕੀ ਪਤਾ ਗੋਦੜੀ ਦੇ ਵਿੱਚ ਲਾਲ ਹੋਵੇ। ਚੱਲ ਬੁੱਲਿਆ ਚੱਲ ਉੱਥੇ ਚੱਲੀਏ, ਜਿੱਥੇ ਸਭ ਅਕਲ ਦੇ ਅੰਨੇ। ਆਉ ਨਾ ਕੋਈ ਸਾਡੀ ਜਾਤ ਪਛਾਣੇ, ਤੇ ਬੁੱਲਿਆ ਨਾ ਕੋਈ ਸਾਨੂੰ ਮੰਨੇ।
ਬਸ ਗੱਲ ਇੱਕ ਆ ਜੀ, ਵਿਆਹ ਜਿੰਨਾ ਚਾਅ ਹੋਣਾ ਚਾਹੀਦਾ ਆਪਣੇ ਸਰਕਾਰ ਦੇ ਦਿਨ ਦਾ। ਇਹ ਨਾ ਹੋਵੇ ਇੱਥੇ ਬੈਠੇ ਵੀ ਨਹੀਂ ਯਾਰ ਉਹ ਆਏਂ ਹੋ ਗਿਆ, ਉਹ ਆਏਂ ਹੋ ਗਿਆ। ਜਿੱਥੇ ਦਰਬਾਰ ਤੇ ਬੈਠੇ ਹੋ, ਇਹੀ ਤੇ ਨਿਬੇੜਨਾ ਉਹਨੇ, ਇਹੀ ਟੈਨਸ਼ਨਾਂ ਤੇ ਨਿਬੇੜਨੀਆਂ ਨੇ। ਜੇ ਇੱਥੇ ਆ ਕੇ ਵੀ ਝਮੇਲੇ ਘਰ ਦੇ ਸੁਣੀ ਗਏ, ਕਰੀ ਗਏ, ਫਿਰ ਉਹ ਕਹੂਗਾ ਇਹ ਮੇਰੇ ਕੋਲ ਹੀ ਨਹੀਂ ਆਇਆ, ਸਿਰਫ ਇੱਥੇ ਚਾਹ ਪੀਣ ਆਇਆ, ਚਾਹ ਪੀ ਕੇ ਫਿਰ ਇਹਨੇ ਚੁਗਲੀ ਕਰਨੀ ਹੈ। ਸੋ ਜਿਹੜੇ ਜਿਹੜੇ ਭੋਲੇ ਸ਼ਾਹ ਸਰਕਾਰ ਨੂੰ ਪਿਆਰ ਕਰਦੇ ਆ, ਹੱਥ ਉੱਪਰ ਕਰਕੇ ਮਾੜਾ ਜਿਹਾ।
ਆ ਬਿਰਲੇ ਸਰੋਤੇ, ਆ ਬਿਰਲੇ ਸਰੋਤੇ ਹੁੰਦੇ ਸਾਧੂਆਂ ਦੇ ਰਾਗ ਦੇ।
ਸਾਧੂ ਸੰਤ ਫਕੀਰਾਂ ਦੇ ਬਿਰਲੇ ਇਲਾਜ ਹੁੰਦੇ ਆ ਤੇ ਬਿਰਲੇ ਬੰਦੇ ਸਾਧੂ ਸੰਤ ਫਕੀਰਾਂ ਬਾਰੇ ਜਾਣਦੇ ਹੁੰਦੇ ਆ। ਅਸੀਂ ਬਾਬਾ ਜੀ ਗੱਲਾਂ ਵਾਲੀਆਂ ਜਾਣਦੇ ਅਸੀਂ ਵੀ ਘੱਟ ਹੀ ਆ। ਜਦੋਂ ਸਾਡੇ ਤੇ ਪੈ ਜਾਂਦੇ ਉਦੋਂ ਮਿੰਨਤਾਂ ਕਰੀ ਜਾਂਦੇ ਉਹਨਾਂ ਦੀ। ਲਓ ਜੀ, ਹੈਲੋ ਜੀ, ਫਾਈਨ ਫਾਈਨ ਬੇਟਾ, ਫਾਈਨ। ਹੋਰ ਠੀਕ ਠਾਕ ਹੋ ਤੁਸੀਂ? ਅੱਛਾ ਅੱਛਾ ਅੱਛਾ, ਹੋਰ ਗੁੜੀਆ ਠੀਕ ਠਾਕ ਹੈ? ਕੋਈ ਬਈ ਮੇਰਾ ਦੋਸਤ ਆ ਮੁੰਡਾ ਗੌਰਵ ਯੂਕੇ ਤੋਂ, ਉਹਨਾਂ ਦੇ ਰਿਲੇਟਿਵ ਨੇ। ਹੋਰ ਮੇਰੀ ਭੈਣ ਠੀਕ ਠਾਕ ਸਿੱਤਾ ਬੇਟਾ? Thank you so much. ਇੱਥੇ ਫੱਕਰਾਂ ਦੀ ਮਾਣੋ ਮੌਜ ਫਿਰ ਬਹਿ ਕੇ ਥੱਲੇ ਮਾੜਾ ਜਿਹਾ ਸਾਰੇ ਜਾਣੇ। ਮਿਹਰਬਾਨੀ। ਸੁੱਟ ਜੇ ਸਾਰੇ ਸੁੱਟ ਜੇ, ਮੁੜ ਕੇ ਫੇਰ ਨਹੀਂ ਆਉਣਾ ਪਊਗਾ ਤੁਹਾਨੂੰ।
ਆ ਬਿਰਲੇ ਸਰੋਤੇ, ਆ ਬਿਰਲੇ ਸਰੋਤੇ ਹੁੰਦੇ ਸਾਧੂਆਂ ਦੇ ਰਾਗ ਦੇ। ਆ ਦੁਨੀਆ ਕੀ ਜਾਣੇ, ਆ ਦੁਨੀਆ ਕੀ ਜਾਣੇ, ਸਾਧੂ ਸੁੱਤੇ ਨੇ ਕਿ ਜਾਗਦੇ। ਦੁਨੀਆ ਕੀ ਜਾਣੇ, ਸਾਧੂ ਸੁੱਤੇ ਨੇ ਕਿ ਜਾਗਦੇ।
ਇੱਕ ਕਾਕਾ ਤੇਰੀ।